ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਵਧੀਆ ਹੋਵੋਗੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਆਪਾਂ ਬਣਾਉਂਦੇ ਹਾਂ ਜੀ ਨਿੰਬੂ ਪਾਣੀ ਕਮੀ, ਉਹ ਤੁਹਾਨੂੰ ਦੱਸ ਦਿੰਦੇ ਹਾਂ ਜੀ ਆਪਾਂ ਕਿਸ ਤਰੀਕੇ ਨਾਲ ਬਣਾਉਂਦੇ ਹੈਗੇ। ਆਪਾਂ ਤਾਂ ਜੀ ਪੁਦੀਨਾ, ਪੁਦੀਨੇ ਵਾਲੀ ਬਣਾਵਾਂਗੇ। ਦੋ ਲੈਤੇ ਆਪਾਂ ਨਿੰਬੂ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਖੰਡ ਘੋਲਾਂਗੇ ਜੀ, ਜਿਹਨੂੰ ਚੀਨੀ ਬੋਲਦੇ ਆ। ਵਿੱਚ ਗੁੜ ਵੀ ਆ ਮਾੜਾ ਮਾੜਾ, ਕਿਉਂਕਿ ਆਪਾਂ ਅੱਧਾ ਗੁੜ ਤੇ ਅੱਧੀ ਖੰਡ ਦੀ ਚਾਹ ਬਣਾਉਣੇ ਹੁੰਦੇ ਆ। ਥੋੜਾ ਜਿਹਾ ਪਾਵਾਂਗੇ ਜੀ ਇੱਥੇ ਕਾਲਾ ਨੂਣ, ਇਹਨੂੰ ਨਮਕ ਵੀ ਬੋਲਦੇ ਆ। ਇਹ ਲੈਤੀ ਹੈ ਜੀ ਮੈਂ ਕਾਲੀ ਮਿਰਚ, ਤੇ ਇਹਨੂੰ ਇਸ ਤਰ੍ਹਾਂ ਦੀ ਮਦਨੀ ਵੀ ਕਹਿੰਦੇ ਆ, ਘੋਟਣੀ ਵੀ ਕਹਿੰਦੇ ਆ, ਹੋਰ ਪਤਾ ਨਹੀਂ ਇਹਨੂੰ ਕੀ ਕੁਛ ਕਹਿੰਦੇ ਆ। ਇਹ ਦਹੀਂ ਦੇ ਕੰਮ ਵੀ ਆਉਂਦੀ ਹੈ ਤੇ ਪਾਣੀ ਦੇ ਕੰਮ ਵੀ ਆਉਂਦੀ ਹੈ। ਇਹਨੂੰ ਇਸ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੁਸੀਂ ਸ਼ੱਕਰ ਵਾਲਾ ਪਾਣੀ ਵੀ ਬਣਾ ਸਕਦੇ ਹੋ ਖੰਡ ਦੀ ਜਗ੍ਹਾ, ਜਿੰਨੇ ਤੁਹਾਨੂੰ ਖੰਡ ਪਸੰਦ ਸ਼ੱਕਰ ਪਾ ਸਕਦੇ ਹੋ, ਗੁੜ ਸ਼ੱਕਰ ਵਾਲਾ, ਕਿਉਂਕਿ ਜੇ ਠੰਡੀ ਹੁੰਦੀ ਹੈ ਸ਼ੱਕਰ। ਮੰਮੀ ਆਏ ਹੋਏ ਆਗੇ, ਮੰਮੀ ਨੂੰ ਆਪਾਂ ਪਾਣੀ ਬਣਾ ਕੇ ਦੇਣਾਗਾ, ਸਾਸੂ ਮਾਂ, ਕਿਉਂਕਿ ਜੀ ਵੱਡਿਆਂ ਦਾ ਧਿਆਨ ਰੱਖਣਾ ਜ਼ਰੂਰੀ ਹੈਗਾ, ਬੱਚਿਆਂ ਦਾ ਹੋਇਆ ਵੱਡਿਆਂ ਦਾ। ਆਪਾਂ ਦੋ ਟਾਈਮ ਬਣਾ ਸਕਦੇ ਹੈਗੇ, 4 ਕੁ ਵਜੇ ਬਣਾ ਲਏ ਜੀ, ਵਿੱਚ ਦੀ ਦੁਪਹਿਰੇ ਬਣਾ ਲਏ। ਚਾਹ ਦੀ ਮਾਤਰਾ ਘੱਟ ਰੱਖੇ ਚਾਹ ਤਾਂ, ਕਿਉਂਕਿ ਅਸੀਂ ਸਵੇਰੇ ਸਵੇਰੇ ਬਸ ਉੱਠਣ ਵੇਲੇ ਅੱਧਾ ਅੱਧਾ ਕੱਪ ਹੀ ਲੈਂਦੇ ਹੁੰਦੇ, ਜ਼ਿਆਦਾ ਨਹੀਂ ਲੈਂਦੇ। ਬੱਚਿਆਂ ਨੂੰ ਦੁੱਧ ਦੇ ਦਿੰਦੇ ਹੈਗੇ ਸਵੇਰੇ, ਕਿਉਂਕਿ ਮੱਝ ਸੂਈ ਹੋਈ ਹੈ, ਦੁੱਧ ਪੀ ਲੈਂਦੇ ਆ। ਅਸੀਂ ਦੋਨੇ ਮੀਆਂ ਬੀਬੀ, ਮੰਮੀ ਚਾਹ ਪੀ ਲੈਂਦੇ ਆ ਤੇ ਆਪਾਂ ਜੀ ਖੰਡ ਘੋਲ ਦਈਏ, ਠੀਕ ਹੈ। ਲਓ ਜੀ, ਆਪਣੀ ਖੰਡ ਖੁਰ ਗਈ, ਨਾਲੇ ਨਮਕ ਕਾਲਾ, ਨਾਲੇ ਕਾਲੀ ਮਿਰਚ। ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ ਆ। ਇਹਦੇ ਵਿੱਚ ਪਾ ਦਿੰਦੇ ਆ ਜੀ ਆਪਾਂ ਬਰਫ। ਇੱਧਰ ਮੈਂ ਪੁਦੀਨਾ ਲਿੱਤਾ ਹੈਗਾ। ਗਰਮੀ 'ਚ ਜੀ ਪੁਦੀਨਾ ਵੱਧ ਤੋਂ ਵੱਧ, ਚਾਹੇ ਆਪਾਂ ਫੋਕਾ ਪਾਣੀ ਪੀਏ, ਤਾਂ ਇਹਦੇ ਵਿੱਚ ਪੁਦੀਨਾ ਪਾਉਣਾ ਚਾਹੀਦਾ। ਪੁਦੀਨੇ ਵਾਲਾ ਪਾਣੀ ਬਹੁਤ ਵਧੀਆ ਲੱਗਦਾ, ਠੰਡਾ ਹੁੰਦਾ। ਮੈਂ ਤਾਂ ਸਵੇਰੇ ਵੀ ਮੇਰੀ ਆਦਤ ਆ, ਜਦੋਂ ਮੈਂ ਉੱਧਰ ਜਾਂਦੀ ਹੈਗੀ, ਆਪਣੇ ਲੱਗਿਆ ਹੋਇਆ ਪੁਦੀਨਾ, ਦੋ ਪੱਤੇ ਤੋੜ ਕੇ ਮੂੰਹ 'ਚ ਪਾ ਲੈਂਦੀ ਹਾਂ ਜਦੋਂ ਵੀ ਜੀ ਕਰਦਾ, ਟੇਸਟ ਬਹੁਤ ਵਧੀਆ ਆਉਂਦਾ। ਲਓ ਜੀ, ਪੁਦੀਨਾ ਆਪਾਂ ਇਹਦੇ ਵਿੱਚ ਮਿਕਸ ਪਾ ਦਿਆਂਗੇ, ਕਰ ਦਿਆਂਗੇ। ਹੈਂਡੀ ਆਪਾਂ ਬਾਹਰ ਕੱਢ ਦਿੰਦੇ ਹਾਂ।
ਮੈਂ ਤਾਂ ਆਖਿਆ ਸੀ ਹਰੀ ਮਿਰਚ ਵੀ ਵਧੀਆ ਲੱਗਦੀ ਜੀ, ਕੱਚੀ ਜੀ ਪਾਉਣੀ। ਬੱਚੇ ਕਹਿੰਦੇ ਨਹੀਂ ਪਾਉਣੀ ਨਹੀਂ ਮਿਰਚ, ਸਾਨੂੰ ਵਧੀਆ ਨਹੀਂ ਲੱਗਦੀ, ਕਿਉਂਕਿ ਜੀ ਆਪਾਂ ਦੂਜੀ ਇਹ ਮਿਰਚ ਹਰੀ ਠੰਡੀ ਹੋਈ ਹੁੰਦੀ ਹੈਗੀ। ਜਦੋਂ ਆਪਾਂ ਗੋਲ ਗੱਪਿਆਂ ਵਾਲੇ ਪਾਣੀ ਬਣਾਉਣੇ ਉਦੋਂ ਹਰੀ ਮਿਰਚ ਪਾ ਦਿੰਦੇ ਆ ਤੇ ਬਹੁਤ ਵਧੀਆ ਟੇਸਟ ਆਉਂਦਾ। ਇੱਧਰ ਲੈ ਕੇ ਜੀ ਮੈਂ ਨਿੰਬੂ ਕੱਟ ਲਏ। ਦੇਸੀ ਜਿਹਾ ਕੰਮ ਕਰਦੇ ਹੁੰਦੇ ਆ ਜੀ ਆਪਾਂ। ਨਿੰਬੂ ਨਿਚੋੜ ਵੀ ਨਹੀਂ ਚੱਕਿਆ ਮੈਂ, ਇਸ ਤਰ੍ਹਾਂ ਨਿਚੋੜਨ ਲੱਗ ਗਈ। ਮਿੱਠਾ ਘੱਟ ਤੋਂ ਘੱਟ, ਥੋੜ੍ਹਾ ਜਿਹਾ ਨਮਕ, ਕਾਲੀ ਮਿਰਚ, ਪੁਦੀਨਾ ਜਿਹਾ, ਠੀਕ ਆ। ਲਓ ਜੀ, ਪੁਦੀਨੇ ਵਾਲਾ ਪਾਣੀ ਹੋ ਗਿਆ ਆਪਣਾ ਤਿਆਰ, ਬਹੁਤ ਹੀ ਜ਼ਿਆਦਾ ਵਧੀਆ। ਲਓ ਜੀ, ਆਪਾਂ ਲੈ ਲਏ ਤਿੰਨ ਗਲਾਸ, ਮੰਮੀ ਦਾ, ਮੇਰਾ, ਸੁਖਮਨ ਦਾ। ਸੁਖਮਨ ਦੇ ਡੈਡੀ ਇੱਥੇ ਹੈ ਨਹੀਂ ਗੇ ਘਰੇ, ਕੰਮ ਗਏ ਹੋਏ ਆ, ਨਾ ਹੀ ਸ਼ਿਪੂ ਘਰੇ ਆ। ਆਪਾਂ ਸਭ ਤੋਂ ਪਹਿਲਾਂ ਬਰਫ਼ ਪਾ ਦਾਂਗੇ, ਕਿਉਂਕਿ ਆਪਾਂ ਨੂੰ ਪ੍ਰੋਬਲਮ ਨਹੀਂ ਆਊ ਜਦੋਂ ਆਪਾਂ ਪੁਣਾਂਗੇ, ਬਰਫ਼ ਨੇ ਮੂਹਰੇ ਆ ਜਾਊਗੀ, ਠੀਕ ਹੈ ਨਾ? ਪਹਿਲੇ ਆਪਾਂ ਕੱਢ ਲੈਂਦੇ ਹਾਂ। ਇੱਕ ਚੀਜ਼ ਆਪਾਂ ਜੀ ਹੋਰ ਪਾਉਣੀ ਰਹਿ ਗਈ। ਇਹ ਆਪਾਂ ਜੀ ਬਣਾਇਆ ਸੀਗਾ, ਬਲੌਗ ਤੁਸੀਂ ਦੇਖਿਆ ਹੈਗਾ, ਤੇ ਆਪਾਂ ਸੌਂਫ, ਇਲਾਇਚੀ, ਮਿਸਰੀ ਦਾ ਪਾਊਡਰ ਬਣਾਇਆ ਹੈਗਾ, ਇਹ ਪਾਵਾਂਗੇ ਥੋੜ੍ਹਾ ਜਿਹਾ, ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਊਗਾ। ਸੌਂਫ ਠੰਡੀ ਆ, ਮਿਸਰੀ ਵੀ ਠੰਡੀ ਆ, ਇਲਾਇਚੀ ਵੀ ਆਪਣੀ ਵਧੀਆ ਟੇਸਟਦਾਰ। ਲਓ ਜੀ, ਲਾਜਵਾਬ ਆ ਪਾਣੀ, ਬਹੁਤ ਹੀ ਜ਼ਿਆਦਾ ਵਧੀਆ। ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਬਣਾਇਆ ਹੋਊ ਤਾਂ ਵੀ ਦੱਸਿਓ, ਜੇ ਨਹੀਂ ਬਣਾਇਆ ਤਾਂ ਵੀ ਦੱਸਿਓ। ਮੈਂ ਨਾ ਤੇ ਝਾਰਨੀ ਲੈਤੀ ਆ, ਪੁਣ ਕੇ ਆਪਾਂ ਚਲੋ ਜੀ, ਆਪਾਂ ਗਲਾਸਾਂ 'ਚ ਪੁਣ ਲਈਏ, ਠੀਕ ਹੈ। ਗਰਮੀ ਦਾ ਰਾਜਾ ਗਲਾਸ ਤੇ ਬੈਠਾ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਪੁਦੀਨੇ ਵਾਲਾ ਪਾਣੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਸ਼ੱਕਰ ਪਾਇਓ ਚਾਹੇ ਚੀਨੀ ਪਾਇਓ, ਉਹ ਤੁਹਾਡੀ ਇੱਛਾ। ਨਿੰਬੂ ਦੀ ਮਾਤਰਾ ਤੇ ਪੁਦੀਨੇ ਦੀ ਮਾਤਰਾ ਜ਼ਿਆਦਾ ਰੱਖਿਓ। ਮੰਮੀ ਇੱਧਰ ਪੀ ਕੇ ਦੱਸਣਗੇ, ਮੰਮੀ ਕੋਲੇ ਆਪਾਂ ਚੱਲਦੇ ਹਾਂ। ਮੰਮੀ ਕੋਲੇ ਪਹੁੰਚ ਗਏ, ਮੰਮੀ ਵਾਸਤੇ ਬਣਾਇਆ। ਵੱਡਿਆਂ ਦੀ ਸੇਵਾ ਇੱਥੇ ਹੀ ਫਲ ਮਿਲਦਾ ਜੀ। ਪੀ ਕੇ ਦੱਸਿਓ। ਕਿਹੋ ਜਿਹਾ ਲੱਗਿਆ ਮੰਮੀ?
ਬਹੁਤ ਵਧੀਆ।
ਚਲੋ, ਨੂੰ ਇਹੀ ਮਿਲਦਾ, ਕੋਈ ਵੀ ਮਹਿਮਾਨ ਆਉਂਦਾ ਜਾਂ ਕੋਈ ਵੀ ਆਉਂਦਾ, ਉਦੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਪਾਣੀ ਦੀ ਉਹ ਹੁੰਦਾ ਗਾ। ਪਾਣੀ ਦਾ ਕੋਈ ਮੁੱਲ ਨਹੀਂ ਵਿਕਦਾ ਜੀ, ਬਣਾ ਕੇ ਦਿਆ ਕਰੋ, ਕਿਉਂਕਿ ਵੀ ਬਾਹਰੋਂ ਦੇ ਗਰਮੀ ਬਹੁਤ ਜ਼ਿਆਦਾ ਆਉਂਦੀ ਪੈਂਦੀ ਹੈਗੀ, ਤੇ ਇਸ ਕਰਕੇ ਨਿੰਬੂ ਪਾਣੀ ਧਿਆਨ ਨਾਲ ਸਭ ਦੀ ਸੇਵਾ ਕਰੋ, ਇਹ ਆਪਾਂ ਨੂੰ ਵਧੀਆ। ਤੇ like share ਵਧੀਆ ਲੱਗਿਆ ਤਾਂ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ।